ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਇਸ ਸਥਾਨ ਤੇ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਦੇ ਜਥੇ ਸੰਗਤਾਂ ਸਮੇਤ ਲੰਗਰ ਛਕਦੇ ਸਨ, ਦੁਪਹਿਰ ਸਮੇਂ ਵਿਸ਼ਰਾਮ ਕਰਦੇ ਸਨ। ਸ਼ਾਮ ਨੂੰ ਇੱਥੇ ਦੀਵਾਨ ਸਜਦੇ, ਕਥਾ ਕਰਦੇ ਅਤੇ ਰਾਤ ਨੂੰ ਹੀਰਾ ਘਾਟ ਤੇ ਜਾ ਬਿਰਾਜਦੇ ਸਨ। ਆਹ ਚੱਕੀ ਦੇ ਨਾਲ ਮਾਤਾ ਸਾਹਿਬ ਦੇਵਾ ਜੀ ਆਟਾ ਪੀਸ ਕੇ ਪ੍ਰਸ਼ਾਦਾ ਤਿਆਰ ਕਰਕੇ ਸਤਿਗੁਰਾਂ ਨੂੰ ਛਕਾਉਂਦੇ ਸਨ। ਇਹ ਉਸ ਸਮੇਂ ਦਾ ਵਰਣਨ ਕਰਦਾ ਹੋਇਆ ਸਰੂਪ ਹੈ ਕਿ ਸਤਿਗੁਰੂ ਜੀ ਬੈਠ ਕੇ ਪ੍ਰਸ਼ਾਦਾ ਛਕ ਰਹੇ ਹਨ। ਮਾਤਾ ਸਾਹਿਬ ਦੇਵਾ ਜੀ ਕੋਲ ਬੈਠੇ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਪੱਖੀ ਦੀ ਝੱਲ ਮਾਰ ਰਹੇ ਹਨ। ਇਸ ਸਥਾਨ ਦੇ ਉੱਤੇ ਸਤਿਗੁਰੂ ਜੀ ਬਿਰਾਜਮਾਨ ਹੋ ਕੇ ਪ੍ਰਸ਼ਾਦਾ ਛਕਦੇ ਸਨ। ਗੁਰੂ ਪਿਆਰਿਓ, ਭਾਗਾਂ ਵਾਲਿਓ, ਆਹ ਚੱਕੀ ਹੈ ਜਿਸ ਨੂੰ ਮਾਤਾ ਸਾਹਿਬ ਦੇਵਾ ਜੀ ਗੇੜਦੇ, ਆਟਾ ਪੀਂਹਦੇ ਤੇ ਸਤਿਗੁਰੂ ਪ੍ਰਸ਼ਾਦਾ ਛਕਦੇ ਸਨ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।